ਅਵਤਾਰ ਧਾਰ ਕੇ। ਰਾਜ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ, ਲਾਹੌਰ ਸੀਸ ਵਾਰ ਕੇ।
ਇਹ ਕਰ ਲਈ ਤਿਆਰੀ ਪੰਜ ਸਿੱਖ ਸਾਥ ਲਏ, ਅੰਮ੍ਰਿਤ ਵੇਲਾ ਸੀ। ਰੋਮ ਦੀ ਸੰਗਤ ਹੋਏ ਕੇ ਉਦਾਸ ਜੀ, ਆਖਰੀ ਦਾ ਮੇਲਾ ਸੀ।
ਬਲਦੇਵ ਸਿੰਘਾ ਜੁਗ ਪਾਪਾਂ ਦਾ ਪਲਟਣਾ, ਲਹੂ ਦੀ ਬੂੰਦ ਡਾਰ ਕੇ। ਰਾਜ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ, ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ, ਲਾਹੌਰ ਸੀਸ ਵਾਰ ਕੇ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਿੱਖਾਂ ਨੂੰ ਸੰਬੋਧਨ ਕਰਦੇ ਨੇ, ਮਲੇਸ਼ ਦੀ ਜੜ ਪੁੱਟਣ ਵਾਸਤੇ, ਇਸ ਰਾਜ ਨੂੰ ਤਬਾਹ ਕਰਨ ਵਾਸਤੇ ਲਾਹੌਰ ਦੀ ਧਰਤੀ ਤੇ ਜਾ ਕੇ ਸੀਸ ਵਾਰਨਾ ਪਵੇਗਾ, ਸ਼ਹਾਦਤ ਦੇਣੀ ਪਵੇਗੀ। ਸ਼ਹਾਦਤ ਦਾ ਅਰਥ ਕੀ ਹੈ? ਗਵਾਹੀ ਦੇਣੀ। ਆਮ ਆਪਾਂ ਸੁਣਿਆ ਹੋਵੇਗਾ ਕਿ ਕੋਈ ਪੁਲਿਸ ਵਾਲਾ ਕਚਹਿਰੀ ਵਿੱਚ ਜਾ ਕੇ ਗਵਾਹੀ ਦਿੰਦਾ ਹੈ ਤੇ ਉਹਨੂੰ ਪੁੱਛ ਲਈਏ ਕਿੱਥੇ ਗਏ ਸੀ, ਤੇ ਉਹ ਆਮ ਕਹਿੰਦਾ ਹੈ ਸ਼ਹਾਦਤ ਦੇਣ ਗਏ ਸੀ। ਸ਼ਹਾਦਤ ਦਾ ਭਾਵ ਹੈ ਗਵਾਹੀ ਦੇਣੀ, ਤੇ ਗਵਾਹੀ ਤੋਂ ਬਣਿਆ ਸ਼ਹਾਦਤ। ਸ਼ਹੀਦੀ ਦਾ ਰੁਤਬਾ ਹਾਰੀ ਸਾਰੇ ਨੂੰ ਨਹੀਂ ਮਿਲਿਆ ਕਰਦਾ। ਸ਼ਹਾਦਤ ਹਰ ਮਨੁੱਖ ਨਹੀਂ ਕਰ ਸਕਦਾ, ਹਰ ਮਨੁੱਖ ਨਹੀਂ ਦੇ ਸਕਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲਈ ਲਾਹੌਰ ਦੀ ਧਰਤੀ ਤੇ ਜਾ ਕੇ ਸ਼ਹਾਦਤ ਦੇਣੀ ਪਵੇਗੀ। ਸਿੱਖਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਵੀ ਤੁਹਾਡੇ ਤੋਂ ਬਾਅਦ ਸਾਡੀ ਗਵਾਹੀ ਕੌਣ ਕਰੇਗਾ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਹੋਣਹਾਰ ਲਖਤੇ ਜਿਗਰ ਸਾਹਿਬਜ਼ਾਦਾ ਹਰਗੋਬਿੰਦ ਸਿੰਘ, ਹਰਗੋਬਿੰਦ ਸਾਹਿਬ ਗਵਾਹੀ ਕਰਨਗੇ। ਸਤਿਗੁਰਾਂ ਨੇ ਗੁਰਗੱਦੀ ਦੀ ਸਾਰੀ ਰਸਮ ਨਿਭਾਈ ਗਈ, ਪਰ ਇਹ ਹੁਕਮ ਕੀਤਾ ਜਦੋਂ ਲਾਹੌਰ ਦੀ ਧਰਤੀ ਤੋਂ ਸੁਨੇਹਾ ਭੇਜ ਦਾਂਗੇ ਤੇ ਸਾਹਿਬਜ਼ਾਦੇ ਹਰਗੋਬਿੰਦ ਪਾਤਸ਼ਾਹ ਨੂੰ ਤਖਤਾਂ ਤੇ ਬਿਰਾਜਮਾਨ ਕਰਕੇ ਸਾਰੀ ਰਸਮ ਨਿਭਾਈ ਜਾਵੇਗੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਦੀ ਧਰਤੀ ਤੇ ਪਹੁੰਚੇ ਨੇ। ਮੁਰਤਜ਼ਾ ਖਾਨ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ। ਦਿੱਲੀ ਦਾ ਬਾਦਸ਼ਾਹ ਜਹਾਂਗੀਰ ਲਾਹੌਰ ਦੀ ਧਰਤੀ ਤੇ ਆਣ ਕੇ ਬੈਠਾ ਹੋਇਆ ਹੈ। ਚੰਦੂ ਦੀਵਾਨ ਜਹਾਂਗੀਰ ਦੇ ਕੋਲ ਖਲੋਤਾ ਹੋਇਆ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਜਹਾਂਗੀਰ ਦੇ ਪੇਸ਼ ਕੀਤਾ ਗਿਆ। ਜਹਾਂਗੀਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਛਣ ਲੱਗਾ, ਹੇ ਪੀਰਾਂ ਦੇ ਪੀਰ ਅਰਜਨ, ਉਹ ਗੁਰੂ ਨਹੀਂ ਕਹਿੰਦਾ, ਤੇ ਪੀਰਾਂ ਦੇ ਪੀਰ ਕਿਉਂ ਕਿਹਾ? ਪੀਰਾਂ ਦੇ ਪੀਰ ਕਰਨ ਦਾ ਭਾਵ ਸੀ ਜੇ ਤੁਸੀਂ ਇਸਲਾਮ ਧਰਮ ਕਬੂਲ ਕਰ ਲਵੋ ਤੁਹਾਨੂੰ ਇਸਲਾਮ ਧਰਮ ਦੀ ਸਮੁੱਚੇ ਲੋਕ ਪੀਰ ਕਰਕੇ ਮੰਨਣਗੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਜਹਾਂਗੀਰ ਨੇ ਪੁੱਛਣਾ ਕੀਤਾ। ਜਹਾਂਗੀਰ ਕਹਿਣ ਲੱਗਾ, ਅਰਜਨ ਗੁਰੂ ਕਹਿੰਦੇ ਨੇ ਤੁਸੀਂ ਕਾਹਨੇ ਨੂੰ ਮਰਵਾਇਆ? ਸਤਿਗੁਰ ਕਹਿੰਦੇ ਝੂਠ ਹੈ। ਕਹਿੰਦੇ ਤੁਸੀਂ ਸਖੀ ਸਰਵਰਿਆਂ ਦੀ ਵਿਰੋਧਤਾ ਕਰਦੇ ਹੋ। ਧੰਨ ਗੁਰੂ ਨਾਨਕ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ ਕਿ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਕਿਸੇ ਦੀ ਵਿਰੋਧਤਾ ਨਹੀਂ ਕਰਦਾ। ਸਾਡੇ ਸਤਿਕਾਰਯੋਗ ਜਥੇਦਾਰ ਸਤਪਾਲ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸੰਗਤਾਂ ਵਿੱਚ ਪਹੁੰਚੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਕਰਨ ਵਾਸਤੇ ਪਹੁੰਚੇ ਨੇ। ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਉਹਨਾਂ ਵੱਲੋਂ ਜਥੇ ਦੇ ਮਾਨ ਵਿੱਚ ਮਾਇਆ ਭੇਜੀ ਗਈ ਹੈ, ਤਹਿ ਦਿਲੋਂ ਧੰਨਵਾਦੀ ਹਾਂ। ਜਹਾਂਗੀਰ ਕਰ ਪਾਤਸ਼ਾਹ ਕਹਿੰਦਾ ਚਲੋ ਇਹ ਵੀ ਗੱਲ ਛੱਡੀ, ਤੁਸੀਂ ਚੰਦੂ ਦੀਵਾਨ ਦੀ ਲੜਕੀ ਦਾ ਰਿਸ਼ਤਾ ਮੋੜਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਚੰਦੂ ਦੀਵਾਨ ਤੁਹਾਡੇ ਕੋਲ ਖਲੋਤਾ ਹੈ, ਇਹਨੂੰ ਪੁੱਛੋ ਕਿਉਂ ਮੋੜਿਆ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੁਬਾਰਾ ਫਿਰ ਕਿਹਾ, ਤੁਸੀਂ ਚੰਦੂ ਦੀਵਾਨ ਦੀ ਲੜਕੀ ਦਾ ਸਾਕ ਮੋੜਿਆ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੁਬਾਰਾ ਉਹ ਜਵਾਬ ਦਿੱਤਾ ਹੈ ਵੀ ਚੰਦੂ ਦੀਵਾਨ ਨੂੰ ਪੁੱਛੋ ਕਿਉਂ ਮੋੜਿਆ ਗਿਆ ਹੈ, ਜੇ ਨਹੀਂ ਦੱਸੇਗਾ ਤੇ ਅਸੀਂ ਦੱਸਾਂਗੇ ਕਿਉਂ ਮੋੜਿਆ ਗਿਆ। ਕਹਿੰਦੇ ਚੰਦੂ ਦੀਵਾਨ ਦੀ ਲੜਕੀ ਦਾ ਰਿਸ਼ਤਾ ਲੈ ਕੇ ਪੰਡਤ ਲੋਕ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ ਨੇ, ਜਿੱਥੇ ਸਾਡੇ ਲਖਤੇ ਜਿਗਰ ਸਾਹਿਬਜ਼ਾਦਾ ਹਰਗੋਬਿੰਦ ਪਾਤਸ਼ਾਹ ਨੂੰ ਚੰਦੂ ਦੀ ਲੜਕੀ ਦਾ ਸਾਕ ਕੀਤਾ ਗਿਆ, ਰਿਸ਼ਤਾ ਕੀਤਾ ਗਿਆ। ਉਹਨਾਂ ਜਾ ਕੇ ਜਦੋਂ ਚੰਦੂ ਦੀਵਾਨ ਨੂੰ ਦੱਸਿਆ ਹੈ, ਚੰਦੂ ਦੀਵਾਨ ਪੁੱਛਣ ਲੱਗਾ ਕਿੱਥੇ ਰਿਸ਼ਤਾ ਕਰਕੇ ਆਏ ਹੋ? ਕਹਿੰਦੇ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਲਖਤੇ ਜਿਗਰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨਾਲ। ਚੰਦੂ ਅੱਗ ਬਬੂਲਾ ਕਹਿਣ ਲੱਗ ਪਿਆ, ਉਹ ਮੇਰੀ ਧੀ ਚੁਬਾਰੇ ਦੀ ਇੱਟ ਤੇ ਤੁਸੀਂ ਗਾਰੇ ਦੀ ਮੋਰੀ ਨੂੰ ਲਾ ਆਇਓ। ਮੈਂ ਇੱਕ ਦਿੱਲੀ ਦੇ ਤਖਤ ਦੇ ਬਾਦਸ਼ਾਹ ਦਾ ਵਜ਼ੀਰ ਆ। ਤੇ ਉਹਨੇ ਕੌੜੇ ਬੋਲ ਉਹ ਵੀ ਬੋਲੇ, ਕਹਿੰਦੇ ਉਹ ਮੰਗ ਖਾਣੇ ਸਾਧ ਜਿਨ੍ਹਾਂ ਵੱਲ ਮੇਰੀ ਧੀ ਦਾ ਰਿਸ਼ਤਾ ਕਰਕੇ ਆਏ ਹੋ। ਸਤਿਗੁਰਾਂ ਨੇ ਜਦੋਂ ਇਹ ਗੱਲ ਕਹੀ ਤੇ ਚੰਦੂ ਦੀ ਨੀਵੀਂ ਪੈ ਗਈ।
ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਚਲੋ ਇਹ ਵੀ ਗੱਲ ਛੱਡੀ, ਤੁਸੀਂ ਖੁਸਰੋ ਨੇ ਬਗਾਵਤ ਕੀਤੀ ਤੇ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਇਆ, ਤੁਸਾਂ ਉਹਨੂੰ ਪ੍ਰਸ਼ਾਦਾ ਛਕਾਇਆ, ਨਾਲੇ ਆਪਣੇ ਖਜ਼ਾਨੇ ਵਿੱਚੋਂ ਮਾਇਆ ਭੇਟ ਦਿੱਤੀ ਤੇ ਨਾਲੇ ਤਖਤ ਦਾ ਤਾਜ ਦਾ ਉਹਨੂੰ ਤਿਲਕ ਲਾਇਆ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਬਾਦਸ਼ਾਹ ਇਹ ਝੂਠ ਹੈ। ਇੱਕ ਦਿਨ ਉਹ ਵੇਲਾ ਸੀ ਜਿੱਦਣ ਤੇਰਾ ਪਿਤਾ ਅਕਬਰ ਬਾਦਸ਼ਾਹ ਗੁਰੂ ਦਰਬਾਰ ਵਿੱਚ ਆਇਆ ਸੀ ਤੇ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦਾ ਛਕ ਗਿਆ ਸੀ। ਜੇ ਤੇਰਾ ਬਾਪ ਪ੍ਰਸ਼ਾਦਾ ਸਕਦਾ ਛਕ ਸਕਦਾ ਹੈ ਤੇ ਤੇਰਾ ਜਿਹੜੇ ਪੁੱਤਰ ਨੇ ਪ੍ਰਸ਼ਾਦਾ ਛਕ ਲਿਆ ਤੇ ਕੀ ਅਣਹੋਣੀ ਹੋਗੀ। ਦੂਸਰੀ ਗੱਲ, ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਹੈ, ਲੰਗਰ ਛਕਾਇਆ ਉਹਨੂੰ, ਜਿਹੜੀ ਤੁਸੀਂ ਕਹਿੰਦੇ ਜੇ ਤਖਤ ਦੀ ਤਾਜ ਦੀ ਉਹਨੂੰ ਤਿਲਕ ਲਾਇਆ, ਇਹ ਝੂਠ ਹੈ। ਜਹਾਂਗੀਰ ਬਾਦਸ਼ਾਹ ਕਹਿੰਦਾ, ਚਲੋ ਵੀ ਛੱਡਿਆ, ਮੈਂ ਇੱਕ ਸੁਣਿਆ ਤੁਸੀਂ ਇੱਕ ਗ੍ਰੰਥ ਦੀ ਰਚਨਾ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਹਾਂ। ਕਹਿੰਦੇ ਉਸ ਵਿੱਚ ਤੁਸੀਂ ਇਸਲਾਮ ਧਰਮ ਦੀ ਤੋਹੀਨ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕੌਣ ਕਹਿੰਦਾ? ਜਹਾਂਗੀਰ ਬਾਦਸ਼ਾਹ ਕਹਿੰਦਾ ਮੈਨੂੰ ਸ਼ਿਕਾਇਤਾਂ ਮਿਲੀਆਂ ਕਿ ਤੁਸੀਂ ਇਸਲਾਮ ਧਰਮ ਦੀ ਤੋਹੀਨ ਕੀਤੀ, ਆਪਣੇ ਧਰਮ ਨੂੰ ਬੜਾਵਾ ਦਿੱਤਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਹਾਂਗੀਰ ਇਹ ਵੀ ਝੂਠ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਸ ਆਦਿ ਗ੍ਰੰਥ ਦੇ ਵਿੱਚ ਅੰਮ੍ਰਿਤਮਈ ਬਾਣੀ ਏ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਇਹ ਸ਼ਬਦ ਲਿਖੇ ਨੇ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਇਹ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਹੇ ਤੇ ਜਹਾਂਗੀਰ ਦੀ ਨੀਵੀਂ ਪੈ ਗਈ ਵੀ ਇਹਦੇ ਵਿੱਚ ਤਾਂ ਅੱਲਾ ਦਾ ਨਾਮ ਵੀ ਲਿਖਿਆ ਹੋਇਆ। ਜਹਾਂਗੀਰ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਹਿਣ ਲੱਗਾ, ਅਰਜਨ ਠੀਕ ਹੈ, ਪਰ ਇੱਕ ਸਾਡੀ ਬੇਨਤੀ ਹੈ, ਜੇ ਤੁਸੀਂ ਉਸ ਆਦਿ ਗ੍ਰੰਥ ਦੇ ਵਿੱਚ ਕੁਝ ਸਤਰਾਂ ਹਜ਼ਰਤ ਮੁਹੰਮਦ ਦੀਆਂ ਲਿਖ ਦਿਓ, ਤੁਹਾਡਾ ਕੋਈ ਘਾਟ ਨਹੀਂ ਜਾਣਾ, ਤੁਹਾਨੂੰ ਮੁਰਸ਼ਿਦ ਮੰਨਾਂਗੇ, ਤੁਹਾਨੂੰ ਪੀਰ ਮੰਨਾਂਗੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਉਹ ਦਿੱਲੀ ਦੇ ਤਖਤ ਦੇ ਬਾਦਸ਼ਾਹ ਜਹਾਂਗੀਰ, ਇਹ ਮੇਰੀ ਲਿਖੀ ਹੋਈ ਬਾਣੀ ਨਹੀਂ, ਇਹ ਧੁਰ ਦਰਗਾਹ ਤੋਂ ਆਈ ਹੈ, ਇਸ ਵਿੱਚ ਕੰਨਾ ਲਗ ਮਾਤਰ ਕੋਈ ਵੱਧ ਘੱਟ ਨਹੀਂ ਕੀਤੀ ਜਾ ਸਕਦੀ। ਆਓ ਤੱਕੀਏ ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਲਗ ਮਾਤਰ ਵੱਧ ਘੱਟ ਨਾ ਕਰਨ ਵਾਸਤੇ ਜਹਾਂਗੀਰ ਬਾਦਸ਼ਾਹ ਨੂੰ ਕਰੇ ਨੇ, ਇਉਂ ਬਿਆਨ ਕੀਤਾ ਜਾ ਰਿਹਾ।
ਅੱਗੋਂ ਸਤਿਗੁਰ ਬੋਲਦੇ ਬੋਲਦੇ ਰੱਬੀ ਰੰਗ ਵਿੱਚ ਆਏ,
ਕਹਿੰਦੇ ਸੁਣ ਲੈ ਦਿੱਲੀ ਦੇ ਬਾਦਸ਼ਾਹ, ਬਾਦਸ਼ਾਹ, ਤੈਨੂੰ ਸੱਚ ਦੀ ਦਈਏ ਸੁਣਾ।
ਅੱਗੋਂ ਸਤਿਗੁਰ ਬੋਲਦੇ ਬੋਲਦੇ ਰੱਬੀ ਰੰਗ ਵਿੱਚ ਆ।
ਇਹ ਕਹਿੰਦੇ ਸੁਣ ਲੈ ਦਿੱਲੀ ਦੇ ਬਾਦਸ਼ਾਹ, ਤੈਨੂੰ ਸੱਚ ਦੀ ਦਈਏ ਸੁਣਾ।
ਲਗ ਕੰਨਾ ਇਹਦੇ ਚੋਂ ਕੱਢ ਕੇ ਕੱਢ ਕੇ ਕੋਈ ਹੋਰ ਨਹੀਂ ਸਕਦਾ ਪਾ।
ਕਹਿੰਦੇ ਇਹ ਬਾਣੀ ਗੁਰੂ ਗ੍ਰੰਥ ਦੀ, ਗ੍ਰੰਥ ਦੀ ਕੋਈ ਸਕਦਾ ਨਹੀਂ ਉਲਟਾ।
ਇਹਦੇ ਵਿੱਚ ਭਗਤਾਂ ਦੀ ਆਤਮਾ ਆਤਮਾ ਰਹੀ ਮੀ ਗੀਤ ਪ੍ਰਭੂ ਦੇ ਗਾ।
ਉਹ ਗੱਲ ਖੁਸਰੋ ਦੀ ਵੀ ਠੀਕ ਹੈ, ਠੀਕ ਹੈ, ਸਾਡੇ ਕੋਲ ਗਿਆ ਸੀ ਆ।
ਅਸੀਂ ਭੁੱਖਾ ਰਾਹੀ ਜਾਣ ਕੇ ਜਾਣ ਕੇ ਉਹਨੂੰ ਫੁਲਕਾ ਦਿੱਤਾ ਛਕਾ।
ਨਾ ਤਿਲਕ ਲਗਾਇਆ ਉਸ ਨੂੰ, ਉਸ ਨੂੰ ਨਾ ਦਿੱਤੀ ਕੋਈ ਦੁਆ।
ਐਵੇਂ ਸੁਣ ਸੁਣ ਗੱਲਾਂ ਕਿਸੇ ਤੇ ਕਿਸੇ ਤੋਂ ਨਾ ਝੂਠੀ ਤੋਹਮਤ ਲਾ।
ਤੈਨੂੰ ਦਿੱਤਾ ਤਖਤ ਖੁਦਾ ਨੇ, ਖੁਦਾ ਨੇ, ਬਹਿ ਉਸ ਤੇ ਅਦਲ ਕਮਾ।
ਅਸੀਂ ਧਰਮ ਕਮਾਉਣਾ ਪੰਛੀਆ ਪੰਛੀਆ, ਸਿਰ ਆਪਣੇ ਨਾਲ ਨਿਭਾ।
ਅਸੀਂ ਧਰਮ ਕਮਾਉਣਾ ਪੰਛੀਆ ਪੰਛੀਆ, ਸਿਰ ਆਪਣੇ ਨਾਲ ਨਿਭਾ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਹਾਂਗੀਰ ਬਾਦਸ਼ਾਹ ਨੂੰ ਕਹਿਣ ਲੱਗੇ, ਉਹ ਬਾਦਸ਼ਾਹ ਸਲਾਮਤ, ਇਹ ਧੁਰ ਕੀ ਬਾਣੀ ਹੈ, ਇਸ ਵਿੱਚ ਵਾਧ ਘਾਟ ਨਹੀਂ ਹੋ ਸਕਦੀ। ਫਿਰ ਜਹਾਂਗੀਰ ਬਾਦਸ਼ਾਹ ਅੱਗ ਬਬੂਲਾ ਹੋ ਕੇ ਕਹਿਣ ਲੱਗਾ, ਫਿਰ ਅਰਜਨ, ਇਸਲਾਮ ਪ੍ਰਵਾਨ ਕਰ ਲੋ, ਨਹੀਂ ਤੇ ਮੌਤ ਦੇ ਘਾਟ ਉਤਾਰ ਦਿੱਤੇ ਜਾਓਗੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਉਹ ਜਹਾਂਗੀਰ ਬਾਦਸ਼ਾਹ, ਜਿਹੜੀ ਮੌਤ ਦੇ ਡਰਾਵੇ ਦੇਣਾ ਹੈ, ਉਹ ਮੌਤ ਹਰ ਇੱਕ ਨੂੰ ਆਉਣੀ ਹੈ। ਉਹ ਮੌਤ ਦੇ ਰਾਹ ਤੇ ਹਰ ਇਨਸਾਨ ਨੂੰ ਜਾਣਾ ਪੈਣਾ ਹੈ। ਜਿਹੜਾ ਸੱਚ ਉਹ ਛੁਪਾਇਆ ਕਦੇ ਛੁਪਦਾ ਨਹੀਂ, ਉਸ ਮਾਰਗ ਤੇ ਜਾਣਾ ਪੈਣਾ ਹੈ। ਆਖਰਕਾਰ ਕਾਜੀ ਨੂੰ ਸੱਦਿਆ ਗਿਆ। ਯਾਸਾ ਦੀ ਸਰਾ ਅਨੁਸਾਰ ਕਹਿੰਦੇ ਨੇ ਯਾਸਾ ਦੀ ਸ਼ਰ੍ਹਾ ਕੀ ਹੈ ਕਿ ਉਹ ਲੋਕ ਮੰਨਦੇ ਨੇ ਸ਼ਰ੍ਹਾ ਵਾਲੇ ਕਿ ਜਿਸ ਬੰਦੇ ਦਾ ਖੂਨ ਜੇ ਧਰਤੀ ਤੇ ਡਿੱਗ ਪਵੇ, ਉਸੋਂ ਅਨੇਕਾਂ ਉਹ ਬੰਦੇ ਲੋਕ ਕੁਰਬਾਨੀ ਕਰਨ ਵਾਲੇ ਪੈਦਾ ਹੋ ਜਾਂਦੇ ਨੇ। ਪਰ ਯਾਸਾ ਦੇ ਉਸ ਕਾਨੂੰਨ ਅਨੁਸਾਰ ਜਿਹਨੂੰ ਮੌਤ ਦੇ ਘਾਟ ਉਤਾਰਨਾ ਹੋਏ, ਉਹਦਾ ਖੂਨ ਧਰਤੀ ਤੇ ਨਹੀਂ ਡਿੱਗਣ ਦਿੰਦੇ। ਯਾਸਾ ਦੀ ਸਭਾ ਅਨੁਸਾਰ ਸਤਿਗੁਰਾਂ ਤੇ ਜੋ ਕਾਨੂੰਨ ਲਾਗੂ ਕੀਤਾ ਗਿਆ ਤੱਤੀ ਤਵੀ ਤੇ ਬਿਠਾਉਣ ਦਾ, ਜਿਵੇਂ ਚੰਦੂ ਨੇ ਪਾਪ ਕਮਾਇਆ, ਚੰਦੂ ਦੀਵਾਨ ਕੋਲ ਖਲੋਤਾ ਹੋਇਆ, ਕਹਿੰਦਾ ਬਾਦਸ਼ਾਹ ਸਲਾਮਤ, ਬਾਦਸ਼ਾਹ ਸਲਾਮਤ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਮੇਰੇ ਪੇਸ਼ ਕੀਤਾ ਜਾਵੇ। ਹੋਰ ਪੰਜ ਮਿੰਟ ਲਾਉਣੇ?
ਲਾ ਲਓ, ਲਾ ਲਓ ਭਾਈ।
ਆਖਰੀ ਕਵਿਤਾ ਲੈ। ਯਾਸਾ ਦੇ ਕਾਨੂੰਨ ਅਨੁਸਾਰ ਸ਼ਹੀਦ ਕਰ ਦਿੱਤਾ ਜਾਵੇ। ਹੁਕਮ ਹੋਇਆ ਸਮਾਪਤੀ ਵੱਲ ਮੈਂ ਅਗੇਰੇ ਜਾਵਾਂ, ਆਖਰੀ ਕਵਿਤਾ ਸੰਗਤਾਂ ਦੇ ਸਨਮੁਖ ਰੱਖਣ ਯਤਨ ਕਰਾਂ। ਚੰਦੂ ਨੇ ਸਤਿਗੁਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੱਤੀ ਤਵੀ ਤੇ ਸਤਿਗੁਰਾਂ ਨੂੰ ਬਿਠਾ ਕੇ ਤਸੀਹੇ ਦਿੱਤੇ ਗਏ, ਦੇਗ ਵਿੱਚ ਉਬਾਲਿਆ ਗਿਆ। ਤੱਤੀ ਤਵੀ ਉੱਤੇ ਬਿਠਾ ਕੇ ਗਰਮ ਰੇਤਾ ਦੇ ਕੜਛੇ ਭਰ ਭਰ ਕੇ ਸਤਿਗੁਰਾਂ ਦੇ ਸੀਸ ਵਿੱਚ ਪਾਏ ਗਏ। ਆਖਰਕਾਰ ਤੱਤੀ ਤਵੀ ਤੇ ਬਿਠਾ ਕੇ ਜਦੋਂ ਸੀਸ ਵਿੱਚ ਤੱਤੀ ਰੇਤਾ ਪਾਈ ਗਈ, ਸਤਿਗੁਰਾਂ ਦਾ ਸੀਰ ਉਬਾਲਿਆ ਗਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਰਾਵੀ ਦੇ ਠੰਡੇ ਪਾਣੀ ਵਿੱਚ ਰੋੜ੍ਹਨ ਦੇ ਵਾਸਤੇ ਤਿਆਰੀ ਕੀਤੀ ਗਈ। ਮਹਾ ਮੀਆਂ ਮੀਰ ਸਤਿਗੁਰਾਂ ਦੇ ਕੋਲ ਆਇਆ ਹੈ। ਜਦੋਂ ਤਵੀ ਉੱਤੇ ਹੱਥ ਰੱਖਿਆ ਤੇ ਤਵੀ ਠੰਡੀ ਠਾਰ ਹੈ, ਅੱਗ ਬਲਦੀ ਤੱਤੀ ਗਰਮ ਹੈ, ਤਵੀ ਗਰਮ ਹੈ, ਦਿੱਲੀ ਦਾ ਬਾਦਸ਼ਾਹ ਗਰਮ ਹੈ, ਜਹਾਂਗੀਰ ਬਾਦਸ਼ਾਹ ਤਪ ਰਿਹਾ ਹੈ, ਚੰਦੂ ਦੀਵਾਨ ਤਪ ਰਿਹਾ ਹੈ, ਠੰਡਾ ਕੌਣ ਹੈ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਖਿਆਲ ਕਰਿਓ ਜੇ, ਜੇ ਸਰਦੀ ਹੋਵੇ ਤੇ ਮਨੁੱਖ ਦੇ ਸਰੀਰ ਦੇ ਅੰਦਰ ਵਿੱਚ ਗਰਮੀ ਪੈਦਾ ਹੁੰਦੀ ਹੈ, ਅੰਦਰੋਂ ਗਰਮ ਹਵਾ ਨਿਕਲਦੀ, ਆਮ ਧੂੰਆਂ ਨਿਕਲਦਾ ਹੈ। ਸਿਆਲ ਦੇ ਵਿੱਚ ਤੋਂ ਸਾਹ ਲੈਂਦੇ ਆ, ਗਰਮ ਸਾਹ ਨਿਕਲਦਾ। ਜਦੋਂ ਗਰਮੀ ਹੋਵੇ, ਬਾਹਰ ਗਰਮੀ ਹੁੰਦੀ ਹੈ ਤੇ ਸਰੀਰ ਦੇ ਅੰਦਰ ਠੰਡਕ ਪੈਦਾ ਹੁੰਦੀ ਹੈ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਉੱਤੇ ਬੈਠੇ ਹੋਏ ਨੇ, ਸਤਿਗੁਰਾਂ ਦਾ ਮਨ ਆਤਮਾ ਸੀਤਲ ਹੈ। ਮੀਆਂ ਮੀਰ ਸਤਿਗੁਰਾਂ ਦੇ ਦਰਬਾਰ ਕੋਲ ਪਹੁੰਚਿਆ ਹੈ। ਸਤਿਗੁਰੂ ਕਹਿੰਦਾ, ਸੱਚੇ ਪਾਤਸ਼ਾਹ ਹੁਕਮ ਕਰੋ, ਲਾਹੌਰ ਤੇ ਦਿੱਲੀ ਦੀ ਇੱਟ ਇੱਟ ਖੜਕਾ ਕੇ ਰੱਖ ਦੇਵਾਂ। ਸਤਿਗੁਰੂ ਕਹਿੰਦੇ, ਮੀਆਂ ਮੀਰ, ਉਹ ਭਾਣਾ ਪ੍ਰਮਾਤਮਾ ਦਾ ਉਹਨੂੰ ਮੰਨਣਾ ਪੈਣਾ। ਆਖਰੀ ਕਵਿਤਾ ਹੈ, ਜੋ ਹੁਕਮ ਹੋ ਚੁੱਕਾ ਹੈ ਸਮਾਪਤੀ ਵੱਲ ਵਧਣ ਦਾ, ਤਾਂ ਮੈਂ ਬਾਹਲਾ ਪ੍ਰਚਾਰ ਨਹੀਂ ਕਰਾਂ। ਆਓ ਤੱਕੀਏ ਜਿਵੇਂ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਆਪਣੇ ਸਿੱਖਾਂ ਨੂੰ ਸੰਬੋਧਨ ਕਰਦੀ ਹੈ, ਪ੍ਰਮਾਤਮਾ ਦਾ ਭਾਣਾ ਹੈ, ਵਰਤ ਕੇ ਰਹਿਣਾ ਹੈ। ਆਖਰੀ ਕਵਿਤਾ ਬਾਰੇ ਕਵੀਸ਼ਰੀ ਜਥਾ ਇਉਂ ਬੇਨਤੀ ਕਰਾਂ।
ਮਹਿਰਾ ਗੁਰਾਂ ਅੱਗੇ ਖਲੋਇਆ, ਸਾਹਿਬਾ ਮੈਂ ਪਾਪੀ ਹੋਇਆ, ਗੁਨਾਹਗਾਰ ਸੁਆਮੀ, ਡੁੱਬਦੇ ਨੂੰ ਤਾਰ ਸੁਆਮੀ, ਦਾਸ ਭੁੱਲਾਂ ਬਖਸ਼ਾਵੇ। ਸਤਿਗੁਰ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਮਹਿਰੇ ਨੂੰ ਗੋਦ ਚ ਲੈ ਕੇ ਬੋਲੇ ਗੁਰ ਆਦਰ ਦੇ ਕੇ, ਤੂੰ ਕਿਉਂ ਪੁੱਤ ਪਿਆ ਨਰਾਸਾ, ਧੀਰਜ ਧਰ ਦੇਣ ਦਲਾਸਾ। ਇੱਥੇ ਪੈਰ ਨੀ ਪਰਸ ਪਸਾਰ ਕਿਸੇ ਬਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ।
ਮਹਿਰਾ ਗੁਰਾਂ ਅੱਗੇ ਖਲੋਇਆ, ਸਾਹਿਬਾ ਮੈਂ ਪਾਪੀ ਹੋਇਆ, ਗੁਨਾਹਗਾਰ ਸੁਆਮੀ, ਡੁੱਬਦੇ ਨੂੰ ਤਾਰ ਸੁਆਮੀ, ਦਾਸ ਭੁੱਲਾਂ ਬਖਸ਼ਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਮਹਿਰੇ ਨੂੰ ਗੋਦ ਚ ਲੈ ਕੇ ਬੋਲੇ ਗੁਰ ਆਦਰ ਦੇ ਕੇ, ਤੂੰ ਕਿਉਂ ਪੁੱਤ ਪਿਆ ਨਰਾਸਾ, ਧੀਰਜ ਧਰ ਦੇਣ ਦਲਾਸਾ। ਇੱਥੇ ਪੈਰ ਨੀ ਪਸਾਰ ਕਿਸੇ ਬਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ।
ਏ ਤੁਹਾਡੇ ਤੇ ਦਿਲ ਹੈ ਵਸਦਾ, ਚੰਦੂ ਤੋਂ ਡਰ ਹੈ ਲੱਗਦਾ, ਮੋੜਾਂ ਜੇ ਹੁਕਮ ਉਸ ਦਾ, ਮੈਨੂੰ ਡਰ ਦਿੰਦਾ ਲੋਹ ਦਾ। ਦੱਸੋ ਜੀ ਤੁਸਾਂ ਨੂੰ ਕਿਵੇਂ ਭਾਵੇ।
ਗੁਰੂ ਜੀ ਤੇਰੇ ਸੋਹਣੇ ਸੀਸ ਤੇ ਤੱਤੀ ਰੇਤ ਨਾ ਮੈਥੋਂ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਚੰਦੂ ਦਾ ਰਹਿ ਤੂੰ ਹਾਮੀ, ਬਣਦਾ ਕਿਉਂ ਨਿਮਕ ਹਰਾਮੀ? ਸਾਡੀ ਹਮਦਰਦੀ ਕੀਤੀ, ਤੇਰੀ ਤਾਂ ਨਹੀਂ ਬਦਨੀਤੀ। ਸਾਥੋਂ ਇਹ ਅਹਿਸਾਨ ਨਹੀਂ ਓ ਲੈਣਾ, ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ।
ਏ ਰੇਤਾਂ ਨੂੰ ਪਾਵਣ ਹਾਰੇ, ਝੜ ਗਏ ਨਾ ਹੱਥ ਹਮਾਰੇ। ਆਪ ਜੇ ਗੁਰੂ ਸਦਾਏ, ਜਮਦਾ ਨਾ ਮਾਰਿਆ ਮਾਏ। ਰੋਂਦੇ ਨੂੰ ਕੌਣ ਵਰਾਵੇ? ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਸਾਡੇ ਸਿਰ ਰੇਤਾ ਪਾ ਤੂੰ, ਮਾਲਕ ਦਾ ਹੁਕਮ ਵਜਾ ਤੂੰ। ਸੀਸ ਅਸਾਂ ਕਰਨਾ ਭੇਟਾ, ਤੇਰਾ ਕੋਈ ਦੋਸ਼ ਨਹੀਂ ਬੇਟਾ। ਤੂੰ ਕਿਉਂ ਚੰਦੂ ਦਾ ਦੁੱਖ ਸਹਿਣਾ? ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ।
ਇਹ ਹੀਲ ਕੰਮ ਕਰੇ ਸੁਤੰਤਰ, ਭੋਗਣੇ ਪੈਣ ਸੁਤੰਤਰਾ। ਇਹ ਤਾਂ ਗੱਲ ਲਿਖੀ ਉਜਾਗਰ, ਪੜ ਲਓ ਵਿਚਾਰ ਸਾਗਰ। ਜੈਸੀ ਕਰੇ ਤੈਸੀ ਕੋਈ ਜੀਉ ਪਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਤੱਤੀ ਰੇਤ ਨਾ ਮੈਥੋਂ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਅਰਜਨ ਜੇ ਚਾਚੇ ਤਾਏ, ਜੰਗ ਦੇ ਵਿੱਚ ਮਾਰ ਮਕਾਏ। ਕ੍ਰਿਸ਼ਨ ਦੀ ਸੁਣ ਕੇ ਗੀਤਾ, ਦੁਸ਼ਟਾਂ ਦਾ ਨਾਸ਼ਨ ਕੀਤਾ। ਕਈ ਜਨਮ ਪਾਪ ਸਿਰ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਏ ਜੈਸੇ ਸੀ ਰੌਣਕ ਰੋਧੀ, ਰਾਮ ਦਾ ਬਣਿਆ ਵਿਰੋਧੀ, ਮੇਰੀ ਫਿਰ ਜਾਊ ਜੋਈ, ਆਖਣਗੇ ਗੁਰੂ ਧਰੋਹੀ। ਮੌਤ ਮੰਗੀ ਨਾ ਮੂੰਹੋਂ ਆਵੇ, ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਇਹ ਬੱਚਾ ਤੂੰ ਕਾਤੋਂ ਝੁਰਨਾ, ਅਸਾਂ ਜਹਾਨੋਂ ਤੁਰਨਾ, ਤੇਰਾ ਤਾਂ ਬਣਿਆ ਬਹਾਨਾ, ਚੰਦੂ ਸਿਰ ਪਊ ਹਰਜਾਨਾ। ਮੰਨ ਲੈ ਅਸਾਂ ਦਾ ਤੂੰ ਕਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ, ਭਾਣਾ ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਆਖਰਕਾਰ ਸਤਿਗੁਰਾਂ ਨੂੰ ਤਸੀਹੇ ਦੇ ਕੇ ਰਾਵੀ ਨਦੀ ਦੇ ਠੰਡੇ ਪਾਣੀ ਵਿੱਚ ਸਤਿਗੁਰਾਂ ਪ੍ਰਵਾਹ ਦਿੱਤਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਤੀਹ ਮਈ ਨੂੰ ਸਤਿਗੁਰਾਂ ਨੂੰ ਸਤਿਗੁਰਾਂ ਨੇ ਸ਼ਹੀਦਾਂ ਦੇ ਤਰਸਾਰ ਤਾਜ ਬਣ ਕੇ ਸ਼ਹਾਦਤ ਦਿੱਤੀ। ਕੋਟਨ ਕੋਟ ਪ੍ਰਣਾਮ। ਸਤਿਕਾਰਯੋਗ ਜਥੇਦਾਰ ਸਤਪਾਲ ਸਿੰਘ ਜੀ ਤਲਵੰਡੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਹੁਕਮ ਅਨੁਸਾਰ ਰੱਬ ਵਰਗੀਆਂ ਸੰਗਤਾਂ ਦੇ ਜੋੜੇ ਝਾੜਨ ਦਾ ਸਮਾਂ ਨਸੀਬ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਸਮੁੱਚੀ ਮੈਨੇਜਮੈਂਟ ਕਮੇਟੀ, ਸਮੁੱਚੀਆਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਦਾ ਇਤਿਹਾਸ ਸਰਵਣ ਕੀਤਾ ਹੈ। ਸੋ ਦਿਲ ਦੀਆਂ ਗਹਿਰਾਈਆਂ ਚੋਂ ਸਤਿਕਾਰਯੋਗ ਜਥੇਦਾਰ ਸਤਪਾਲ ਸਿੰਘ ਜੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ, ਗੁਰੂ ਕਿਆਂ ਸੰਗਤਾਂ ਵੱਲੋਂ ਬੇਅੰਤ ਮਾਣ ਸਨਮਾਨ ਜਥੇ ਦੇ ਮਾਣ ਵਿੱਚ ਪਹੁੰਚਿਆ ਹੈ। ਸਮੁੱਚੀ ਅਰਦਾਸ ਕਰਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਕੋਟਾਨ ਕੋਟ ਧੰਨਵਾਦ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ, ਬੁਲਾਓ ਫਤਿਹ, ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ ਹੀਰਾ ਕਵਿਸ਼ਰੀ ਜਥਾ, ਜੋ ਆਪ ਜੀ ਨਾਲ ਗੁਰਮਤਿ ਦੇ ਵਿਚਾਰਾਂ ਦੀ ਸਾਂਝ ਪਾ ਰਹੇ ਸੀ, ਸਤਿਗੁਰਾਂ ਦੀ ਸ਼ਹੀਦੀ ਦੇ ਦਿਹਾੜੇ ਨੂੰ ਯਾਦ ਕਰਦਿਆਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ ਕਿ ਇਸ ਗੁਰਦੁਆਰੇ ਦਾ ਇੱਕ ਹਿੱਸਾ ਕਾਲਜ, ਮਾਤਾ ਸਾਹਿਬ ਕੌਰ ਕਾਲਜ, ਬੜਾ ਵੱਡਾ ਸਹਿਯੋਗ ਹੈ ਮਾਤਾ ਸਾਹਿਬ ਕੌਰ ਕਾਲਜ ਦਾ, ਸਮੂਹ ਸਟਾਫ ਦਾ, ਸਮੂਹ ਵਿਦਿਆਰਥੀਆਂ ਦਾ, ਤੇ ਬਹੁਤ ਵੱਡਾ ਸਹਿਯੋਗ ਹੈ ਸਰਦਾਰ ਸਤਪਾਲ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ। ਜੋ ਵੀ ਕੰਮ ਕਹੀਏ ਇਹਨਾਂ ਨੂੰ ਅਸੀਂ, ਜਾਂ ਕਾਲਜ ਵਿੱਚ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਜਾਂ ਹੋਰ ਸਟਾਫ ਨੂੰ, ਉਹ ਕੰਮ ਉਦੋਂ ਹੀ ਕਰ ਦਿੰਦੇ ਆ। ਬਹੁਤ ਬਹੁਤ ਧੰਨਵਾਦ ਹੈ, ਬੜਾ ਵੱਡਾ ਸਹਿਯੋਗ ਹੈ ਸਾਨੂੰ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਦੇ ਵਿੱਚ, ਇਹ ਫੁੱਲਾਂ ਬਗੀਚੀਆਂ ਦੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ। ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਾਂ, ਵੱਧ ਵੱਧ ਤੋਂ ਵੱਧ ਦਸ ਮਿੰਟ, ਦਸ ਪੰਦਰਾਂ ਮਿੰਟ ਵਾਸਤੇ ਮਾਤਾ ਸਾਹਿਬ ਕੌਰ ਕਾਲਜ ਦੇ ਵਿਦਿਆਰਥੀ ਆਪਣੇ ਕੋਲੇ ਆਏ ਵੇ ਆ ਤੇ ਉਹ ਆਉਣਗੇ ਤੇ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਉਸ ਤੋਂ ਬਾਅਦ ਅਰਦਾਸ ਬੇਨਤੀ। ਇੱਕ ਹੋਰ ਮੈਂ ਬੇਨਤੀ ਕਰਾਂ, ਕਿਉਂਕਿ ਇਹ ਜਗ੍ਹਾ